ਜੀ ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤਾਂ ਗਾਇਜ਼, ਅੱਜ ਮੰਮਾ ਬਣਾ ਰਹੇ ਨੇ ਫਿਰ ਤੋਂ ਗਜਰੇਲਾ, ਕਿਉਂਕਿ ਕੱਲ੍ਹ ਹੈ ਬਸੰਤ ਪੰਚਮੀ ਤੇ ਕੱਲ੍ਹ ਆਉਣਗੇ ਸਾਡੇ ਘਰ ਗੈਸਟ, ਤਾਂ ਉਹਨਾਂ ਲਈ ਤੇ ਸਾਡੇ ਲਈ ਬਣ ਰਿਹਾ ਹੈ ਗਜਰੇਲਾ। ਤਾਂ ਜੀ ਇੱਥੇ ਆਪਣਾ ਗਜਰੇਲਾ ਹੋ ਗਿਆ ਹੈ ਰੈਡੀ ਤੇ ਹੁਣ ਇਹਦੇ ਵਿੱਚ ਮੰਮਾ ਪਾ ਰਹੇ ਨੇ ਡਰਾਈ ਫਰੂਟਸ। ਬਟ ਸਾਨੂੰ ਖਾਣ ਨੂੰ ਗਜਰੇਲਾ ਸੁਬਾਹ ਹੀ ਮਿਲੇਗਾ, ਕਿਉਂਕਿ ਸਾਡੇ ਮਤਲਬ ਪ੍ਰਸ਼ਾਦ ਲੱਗੂਗਾ। ਤੁਸੀਂ ਇੱਥੇ ਦੇਖ ਹੀ ਸਕਦੇ ਹੋ ਕਿ ਮੇਰਾ ਵੀਰਾ ਪਤੰਗਾਂ ਦਾ ਕਿੰਨਾ ਸ਼ੌਕੀਨ ਹੈ ਤੇ ਮੇਰੇ ਵੀਰੇ ਦੀ ਪਤੰਗਾਂ ਡਾਰਲਿੰਗ ਨੇ। ਉਹਨੂੰ ਜਿਵੇਂ ਵਿਆਹ, ਕਿਸੇ ਦੇ ਵਿਆਹ ਦੀ ਉਹ ਹੁੰਦੀ ਹੈ ਨਾ, ਮਤਲਬ ਉਤਸੁਕਤਾ, ਉਹਨੂੰ ਉਵੇਂ ਬਸਾ ਵਿਆਹ ਦਾ ਚਾਅ ਹੁੰਦਾ, ਉਵੇਂ ਇਹਨੂੰ ਬਸੰਤ ਦਾ ਚਾਅ ਹੁੰਦਾ ਹੈ।
ਵਿਆਹ ਦਾ ਚਾਅ।
ਤੇ ਤੁਸੀਂ ਦੇਖ ਹੀ ਸਕਦੇ ਹੋ।
ਉਹ ਹੁਣ ਉੱਪਰ ਹੀ ਕੰਮ ਕਰ ਰਿਹਾ, ਆਪਣੇ ਪਤੰਗਾਂ ਦਾ ਤੜਾਮਾ ਪਾ ਰਿਹਾ।
ਹਾਂ, ਡਰਾਮਾ I don't ਹਮ ਤੇ ਹੁਣ ਇਹਨੇ ਗਾਣੇ ਵੀ ਲਾਤੇ ਆ।
ਹੂੰ। ਤੇ ਕਰਦੇ ਆ ਜੀ ਫਿਰ ਕੱਲ੍ਹ ਨੂੰ ਇੰਜੋਏ, ਪਰਮਾਤਮਾ ਸੁੱਖ ਰੱਖੇ, ਮੀਂਹ ਨਾ ਆਏ।
ਆ ਕਿਉਂਕਿ ਮੀਂਹ ਦਾ ਮੌਸਮ ਹੋਇਆ ਹੋਇਆ।
ਚਲੋ ਮਿਲਦੇ ਆ ਜੀ ਫਿਰ, ਹਨਾ?
ਹਾਂ,
ਕਰੋ ਫਿਰ, ਓਕੇ ਬਾਏ।
ਬਾਏ।
ਅੱਜ ਕਿਹੜਾ ਡਿਨਰ ਕਰ ਰਹੇ ਹੋ?
ਕੈਂਡਲ ਲਾਈਟ ਡਿਨਰ।
ਲਾਈਟ ਕਿੱਥੇ ਗਈ ਤੁਹਾਡੀ? ਅੱਜ ਅਸੀਂ ਕਰ ਰਹੇ ਕੈਂਡਲ ਲਾਈਟ ਡਿਨਰ, ਮੇਥੀ ਦੀ ਸਬਜ਼ੀ, ਆਲੂ ਮਟਰ ਦੀ ਸਬਜ਼ੀ। ਸਾਡਾ ਸੋਹਣਾ ਸੋਹਣਾ ਬੱਚਾ, ਬੱਚੇ ਦਾ ਪਾਪਾ, ਬੱਚੇ ਦਾ ਬੱਚਾ ਬੱਚਾ। ਲਾਈਟ ਚਲੀ ਗਈ ਤੇ ਹੁਣ ਅਸੀਂ ਕਰ ਰਹੇ ਹਾਂ ਡਿਨਰ।
ਤੇ ਅੱਜ ਮੋਏ ਮੋਏ ਹੋ ਗਿਆ, ਮੀਂਹ ਪੈ ਗਿਆ।
ਮੋਏ ਮੋਏ ਹੋ ਗਿਆ ਯਾਰ, ਬਸੰਤ ਵਾਲੇ ਦਿਨ ਨਾ ਟੈਨਸ਼ਨ ਜਿਹੀ ਹੋ ਗਈ ਵਿਚਾਰੀ। ਚਲੋ ਕੋਈ ਗੱਲ ਨਹੀਂ, ਮੀਂਹ ਹੁਣੀ ਪੈ ਕੇ ਛੱਡ ਦੇਵੇ।
ਤਾਂ ਜੀ ਸਾਢੇ ਗਿਆਰਾਂ ਵਜੇ ਆ ਇੱਥੇ ਆ ਗਿਆ ਸੀ ਮੀਂਹ ਤੇ ਸਾਨੂੰ ਤਾਂ ਟੈਨਸ਼ਨ ਹੋ ਗਈ ਸੀ ਕਿ ਆਹ ਕੀ ਭਾਣਾ ਵਰਤ ਗਿਆ। ਤਾਂ ਜੀ ਇਨਵਰਟਰ ਦੀ ਅਸੀਂ ਫਿਟਿੰਗ ਨਹੀਂ ਕਰਾਈ।
ਤਾਂ ਜੀ ਬਾਰਾਂ ਵਜੇ ਤੋਂ ਲੈ ਕੇ ਅਸੀਂ ਇੱਕ ਵਜੇ ਤੱਕ ਪਾਈਆਂ ਡਰਾਮਾ। ਤਾਂ ਜੀ ਜਦੋਂ ਹੀ ਅਸੀਂ ਸੋਏ ਡਰਾਮਾ ਪਾ ਕੇ, ਉਦੋਂ ਹੀ ਮੀਂਹ ਆ ਗਿਆ। ਸਾਨੂੰ ਤਾਂ ਟੈਨਸ਼ਨ ਪੈ ਗਈ ਕਿ ਆਹ ਕੀ ਹੋ ਗਿਆ। ਫਿਰ ਸਾਨੂੰ ਨੀਂਦ ਵੀ ਨਹੀਂ ਆਈ। ਮੇਰੇ ਤੋਂ ਵੱਧ ਬੁਰਾ ਹਾਲ ਤਾਂ ਮੇਰੇ ਵੀਰੇ ਦਾ ਸੀ।
Good morning guys. तो ਪੀ ਲੋ ਚਾਹ। ਠੰਡ ਬਹੁਤ ਆ, ਮੀਂਹ ਪੈ ਰਿਹਾ, ਬਾਰਿਸ਼ ਦਾ ਪੰਗਾ ਹੀ ਛਿੜ ਗਿਆ।
ये मेरा बेटा देखो कैसे सो रहा है।
ये देखो मेरा बच्चा, इसको तो टेंशन हुई पड़ी है।
मूड खराब है इसका।
करण, क्या हुआ? ओ यार, मूड खराब हो गया। ओहो, ये देखो मेरा छोटा बच्चा परू ਪਰੂ।
ਰਾਤ ਨੂੰ ਬਾਰਾਂ ਵਜੇ ਸੋਇਆ।
बेचारे साढ़े बारह बजे तक ਤੜਾਮਾ ਪਾਉਂਦੇ ਰਹੇ, ਪਤੰਗ ਚੜਾਉਣ ਦਾ ਮੌਕਾ ਨਹੀਂ ਮਿਲਿਆ। हेलो गाइस, क्या हुआ? हेलो गाइस, मम्मी ने गाजर पाक बना के दिया, वो भी नहीं खाने को नसीब हुआ अभी तक। ਹੋਰ ਚਲੋ ਜੀ, ਚਲੋ ਫਿਰ ਪੀਓ ਚਾਹ, ਕਰੋ ਇੰਜੋਏ। ਮੌਸਮ ਤਾਂ ਬੜਾ ਖਤਰਨਾਕ ਹੈ। ਕੁਛ ਐਕਸਪਲੇਨ ਕਰਨਾ ਚਾਹੁੰਦੇ ਹੋ? ਹੈਲੋ ਗਾਇਸ, ਬਾਬਾ ਜੀ ਨੂੰ ਪ੍ਰੇ ਕਰੋ। ਹੈਂ, ਕਰ ਰਹੇ ਹੋ? ਦੁਬਾਰਾ ਕਰਕੇ ਦਿਖਾਈਓ, ਕਰੋ ਦੁਬਾਰਾ। ਮਨ 'ਚ ਹੀ ਹੋ ਜਾਂਦੀ ਹੈ। ਬਾਬਾ ਜੀ ਤੇਰੀ ਸੁਣਦੇ ਨੇ ਮਨ ਵਾਲੀ? ਕਹਦੇ ਫਿਰ ਕਿ ਬਾਰਾਂ ਵਜੇ ਤੱਕ ਤਾਂ ਮੀਂਹ ਹਟਾ ਦਿਓ, ਅਸੀਂ ਪਤੰਗ ਚੜਾ ਲਈਏ।
Hey guys, एक गिलास गायब हो गया हमारा चाय वाला।
ये एक गिलास हमारा गायब हो गया। पापा ने पी लिया। ठंडी ठंडी चाय नहीं पीते हम, पीते हैं ठंडी, पापा पीते ਤੱਤੀ। ਚੱਕ ਦੇ ਫੱਟੇ, ਐ ਆਉਂਦਾ ਪਾਣੀ ਸ਼ੂ। क्या हुआ भाई? ਬੱਲੇ ਬੱਲੇ, ਸੂਰਜ ਦੇਵਤਾ ਜੀ ਆਉਣ ਨੂੰ ਤਿਆਰ ਹੋਏ ਹੋਏ ਨੇ। ਕੈਮਰੇ 'ਚ ਤਾਂ ਦਿਖਦਾ ਨਹੀਂ ਇੰਨਾ, ਬਟ ਸੂਰਜ ਦੇਵਤਾ ਜੀ ਨਿਕਲ ਚੁੱਕੇ ਨੇ। ਮਜ਼ਾ ਹੀ ਆ ਗਿਆ, ਮਜ਼ਾ ਹੀ ਆ ਗਿਆ, ਮਜ਼ਾ ਹੀ ਆਇਓ ਸ਼ਿਓ। ਫਾਈਨਲੀ ਇੱਕ ਪਤੰਗ ਚੜਾਉਣ ਤੋਂ ਬਾਅਦ ਫੇਰ ਦੁਬਾਰਾ ਬਾਰਿਸ਼ ਹੋਣ ਲੱਗ ਗਈ। ਚੱਕ ਦੋ ਫੱਟੇ, ਡਿੱਗਦੀ ਜੀ।
ਸੋਨੂ ਮਸਾਂ ਤੇ ਆਇਆ ਜਵਾਈ।
Welcome back to guys. अब मैं हो गई हूँ रेडी और अब हम खाने लगे हैं नाश्ता, मतलब नाश्ता भी नहीं कह सकते। फिर ਚਲੋ ਹੁਣ ਅਸੀਂ ਖਾਂਦੇ ਹਾਂ, ਫਿਰ ਅਸੀਂ ਪਤੰਗ ਉਡਾਵਾਂਗੇ। ਵੀਰਾ ਤਾਂ ਉਡਾ ਹੀ ਰਿਹਾ ਆ। ਇਹ ਗਾਜਰ ਪਾਕ ਹੈ, ਇਹ ਪਰਾਠੇ ਨੇ, ਇਹ ਸਾਡੀ ਆਲੂ ਮੇਥੀ ਦੀ ਸਬਜ਼ੀ ਹੈ ਤੇ ਆਹ ਆਇਆ ਚਾਹ ਜੋ ਕਿ ਪੈ ਰਹੀ ਹੈ। ਮੇਰੇ ਪਾਪਾ ਵੀ ਰੈਡੀ ਹੋ ਗਏ ਨੇ, ਬਸ ਮੇਰੇ ਮੰਮਾ ਰੈਡੀ ਹੋਣੇ ਰਹਿੰਦੇ ਨੇ। ਫਾਈਨਲੀ ਮੇਰੇ ਮਾਸੀ ਆ ਰਹੇ ਨੇ। ਤਾਂ ਜੀ ਇੱਥੇ ਬਾਰਿਸ਼ ਫੇਰ ਆਉਣ ਦੀ ਸੰਭਾਵਨਾ ਹੋ ਗਈ ਸੀ ਤੇ ਸਾਰੇ ਪਰਿਵਾਰ ਜਨ ਬਾਰਿਸ਼ ਦਾ ਜਾਇਜ਼ਾ ਲੈਣ ਬਾਹਰ ਆ ਗਏ ਸੀ। ਤੇ ਇੱਕ ਮੇਰਾ ਵੀਰਾ ਸੀ ਜੋ ਕਿ ਸੋਚ ਰਿਹਾ ਸੀ ਕਿ ਮੈਂ ਪਤੰਗ ਵਿੱਚ ਵੀ ਮਤਲਬ ਸੌਰੀ ਮੀਂਹ ਵਿੱਚ ਵੀ ਪਤੰਗ ਚੜਾਈ ਲਵਾਂ। ਤਾਂ ਜੀ ਸਾਢੇ ਬਾਰਾਂ ਵਜੇ ਤੱਕ ਵੀਰੇ ਨੇ ਸ਼ਿਫਟਾਂ ਵਿੱਚ ਪਤੰਗ ਚੜਾਏ। ਬਾਰਿਸ਼ ਆ ਗਈ ਤਾਂ ਅੰਦਰ ਚਲਾ ਗਿਆ, ਬਾਰਿਸ਼ ਰੁਕ ਗਈ ਤਾਂ ਬਾਹਰ ਆ ਗਿਆ।
ਹਲੋ,
ਸ਼ੁਕਰ ਹੈ ਬਾਬਾ ਜੀ ਆ ਗਿਆ ਸੂਰਜ ਦੇਵਤਾ। ਮਸਾਂ ਹੀ ਹੂੰ ਮਸਾਂ ਹੀ ਨਿਕਲਿਆ ਸੂਰਜ ਬਾਬਾ।
ਕੁਝ ਕਹਿਣਾ ਚਾਹੁੰਦੇ ਹੋ? ਮੀਂਹ ਹੋ ਗਿਆ ਬੰਦ
ਮੀਂਹ ਹੋ ਗਿਆ ਬੰਦ।
ਤੇ ਸਾਡੀ ਹੁਣ ਸੈਟਿੰਗ ਸਟਾਰਟ ਹੋ ਗਈ।
ਬਾਹਰ। ਤਾਂ ਜੀ ਇੱਥੇ ਆ ਗਈ ਸੀ ਮੇਰੇ ਪਾਪਾ ਦੀ ਪਤੰਗ ਚੜਾਉਣ ਦੀ ਵਾਰੀ। ਤਾਂ ਜੀ ਇੱਥੇ ਮੇਰੇ ਪਾਪਾ ਨੇ ਪੂਰਾ ਮਤਲਬ ਕੌਨਸਨਟਰੇਟ ਲਗਾਇਆ ਹੋਇਆ ਪਤੰਗ ਚੜਾਉਣ 'ਚ।
ਸ਼ਿਫਟ ਹੋ ਗਈ ਚੇਂਜ, ਫੇਰ ਆ ਗਿਆ ਮੀਂਹ, ਬੰਦੇ ਆ ਗਏ ਅੰਦਰ। ਡਿੰਗ। ਕਰਨ, ਕਿਵੇਂ ਫਿਰ ਸ਼ਿਫਟ ਚੇਂਜ ਹੋ ਗਈ?
ਮਾਹੌਲ ਬਣਿਆ ਹੋਇਆ ਸੀ, ਮਾਹੌਲ ਦੇਖਦੇ ਸੀ ਕਾਕੇ ਸਾਰੇ।
ਫੇਰ ਬੱਦਲ ਹੋ ਗਏ, ਮੀਂਹ ਆ ਗਿਆ। ਬੜਾ ਮਾੜਾ ਹੋਇਆ ਯਾਰ।
ਜਿਹੜਾ ਮਾੜਾ ਜਿਹਾ ਪੈ ਜੇ। ਪਾਪਾ, ਹੁਣ ਆਹ- ਹੁਣ ਆਹ ਦੇਖੋ, ਹੁਣ ਆਹ ਐਕਟਿਵਾ ਦੇਖੋ ਲੱਗ ਕੇ ਦਾ।
ਹਾਏ,
ਉਹ ਮੈਨੂੰ ਤਾਂ ਰਾਹ ਵਧਾ ਦੋ ਥੋੜਾ ਜਿਹਾ।
ਵਧਾਉਣਾ ਆ।
ਹੂੰ ਮਿੱਟੀ ਵਾਂਗੂ ਰਲਦੀ ਵੇਖੀ ਸੱਜਣਾ।
ਆ ਛੱਡ ਛੱਡ ਦੋ ਓਏ, ਛੱਡ ਛੱਡ ਤੇ ਚੜਾ ਚੜਾ ਲੋ, ਚੜਾ ਲੋ।
ਤਾਂ ਜੀ ਇੱਥੇ ਚੱਲ ਰਹੀ ਸੀ ਸਾਡੀ ਫੁੱਲ ਔਨ ਮਸਤੀ। ਅਸੀਂ ਤਾਂ ਕਿਹਾ ਸੀ ਇਹਨਾਂ ਨੂੰ, ਮਤਲਬ ਮੈਨੇ ਤਾਂ ਇਹਨਾਂ ਨੂੰ ਕਿਹਾ ਸੀ ਕਿ ਮੈਨੂੰ ਝੂਲੇ ਦੇ ਦਿਓ, ਇਹਨਾਂ ਨੇ ਤਾਂ ਮੈਨੂੰ ਰਗੜ ਰਗੜ ਮਾਰਿਆ।
ਪਰ ਤੁਸੀਂ
ਕੱਪੜਿਆਂ ਦੀ ਮੇਰੀ ਕਰਤੀ ਐਸੀ ਦੀ ਤੈਸੀ।
ਕਰ ਨਿਆਣਾ ਦੀ ਨੰਗਣ ਨੰਗ ਤੜੰਗੀ ਫਿਰਦੀ ਵੇ।
ਤਾਂ ਜੀ ਪਤੰਗ ਚੜਾਉਣ, ਮਤਲਬ ਹਾਂ, ਪਤੰਗ ਚੜਾਉਣ ਦੇ ਨਾਲ ਨਾਲ ਸਾਡਾ ਚੱਲ ਰਿਹਾ ਸੀ ਇੱਥੇ ਡਾਂਸ ਕੰਪੀਟੀਸ਼ਨ। ਤਾਂ ਜੀ ਸ਼ਿਫਟ ਨਾਲ ਨਾਲ ਅਸੀਂ ਡਾਂਸ ਕਰ ਰਹੇ ਸੀ ਤੇ ਫੁੱਲ ਔਨ ਮਜ਼ਾ ਆ ਰਿਹਾ ਸੀ।